ਇਕ ਕੋਤਕ ਬਾਰਨ ਭੇਦ ਯੋਪਾਖ ਸੁਨਾਏ ਚਕਰਤ ਚਕਰਤ ਬਾਤ ਭਏ ਸੁਨਕੇ ਆਪਣੇ ਮਨ ਮੈਂ ਤਨ ਸਾਚ ਨਾ ਲਾਏ ਸਵਈਆ ਕੰਨ ਹੈ ਕੇ ਸਿਰ ਸਾਥ ਸੁ ਆਏ ਕੈ ਔਰ ਸਬ ਇਤਨੇ ਅੰਗਨ ਕੋ ਅਰ ਲੋਕ ਬੁਲਾਏ ਸਬ ਬ੍ਰਿਜ ਕੇ ਬਹੁ ਦਾਨ ਦੇਉ ਤਨ ਮੰਗਨ ਕੋ ਅਰ ਦਾਨ ਦੇਉ ਸਭ ਹੀ ਗ੍ਰਹਿ ਕੋ ਕਰ ਕੇ ਪਟ ਰੰਗਨ ਰੰਗਨ ਕੋ ਪਟ ਰੰਗਨ ਰੰਗਨ ਕੋ ਪਟ ਰੰਗਨ ਰੰਗਨ ਕੋ ਪਟ ਰੰਗਨ ਰੰਗਨ ਕੋ ਇਹ ਸਾਜ ਬਣਾਏ ਦਇਓ ਤਿਨ ਕੋ ਅਰ ਔਰ ਦਇਓ ਦੁਖ ਭੰਗਨ ਕੋ ਕੰਸ ਬਾਚ ਤ੍ਰਿਣਾ ਵਰਤ ਸੋ ਅੜਿਲ ਜਬੇ ਪੂਤਨਾ ਹਣੀ ਸੁਨੀ ਕੋ ਕਲ ਬਿਖੈ ਤ੍ਰਿਣਾ ਵਰਤ ਸੋ ਕਹਿਓ ਜਹੋਤਾ ਕੋ ਤਿਖੈ ਨੰਦ ਪਾਲ ਕੋ ਮਾਰੋ ਐਸੇ ਪਟਕ ਕੈ ਹੋ ਪਾਥਰ ਜਾਣ ਚਲਾਈਐ ਕਰ ਸੋ ਝਟਕ ਕੈ ਸੋਈਐ ਕਾਂਸਹਿ ਕੈ ਤਸਲੀਮ ਚਲਿਓ ਹੈ ਕਾਂਸਹਿ ਕੈ ਤਸਲੀਮ ਚਲਿਓ ਹੈ ਤ੍ਰਿਣਾ ਵਰਤ ਸ਼ੀਰ ਗੁਰਦੈ ਗੋਕਲ ਆਇਓ ਬਾਉਡਰ ਕੋ ਤਵ ਰੂਪ ਧਰਿਓ ਧਰਨੀ ਪਰ ਕੈ ਬਲ ਪਾਉਣ ਬਹਾਇਓ ਆਗਮ ਜਾਣ ਕੈ ਭਾਰੀ ਭਇਓ ਹਰ ਹਰ ਮਾਰਤਬੈ ਬਾਰ ਬਰੋਲਾ ਬਣ ਗਿਆ ਦੈ ਤ੍ਰਿਣਾ ਵਰਤ ਆਗਮ ਜਾਣ ਕੈ ਭਾਰੀ ਭਇਓ ਹਰ ਮਾਰਤਬੈ ਭੂਮ ਪਰਾਇਓ ਹਰ ਮਾਰਤਬੈ ਮੈਂ ਭੂਰ ਪਰ ਆਇਓ ਹਰ ਮਾਰ ਤਬੈ ਵਹਿ ਭੂਮ ਪਰ ਆਇਓ ਧੂਰ ਭਏ ਦ੍ਰਗਮੁੰਦ ਕੈ ਲੋਕਨ ਲੈ ਹਰ ਕੋ ਨਭ ਕੇ ਮਗ ਧਾਇਓ ਜੋ ਹਰ ਜੀ ਨਭ ਵਿਚ ਗਇਓ ਕਰ ਤੋ ਆਪਣੇ ਬਲ ਕੋ ਤਨ ਚਟਾ ਰੂਪ ਭਿਆਨਕ ਕੋ ਧਰਕੈ ਮਿਲ ਜੁਦ ਕਰਿਓ ਤਬ ਰਾਛਸ ਫਟਾ ਰਾਛਸ ਫਟਾ ਰਾਕਸ਼ਸ ਫੱਟਾ ਇੱਥੇ ਰਾਕਸ਼ਸ ਬਣਿਆ ਬਣਾ ਰਾਕਸ਼ਸ ਸੱਛਾ ਸੋ ਇੱਥੇ ਪਹਿਲੇ ਅਜ ਸੱਸਾ ਪਹਿਲਾਂ ਸੱਚਾ ਮੰਗਣਾ ਹੈ ਹੈ ਰਾਕਸ਼ਸ ਰਾਕਸ਼ਸ ਹਾਂ ਰਾ ਰਾ ਸੱਛਾ ਸੱਤਾ ਤੁਹਾਡੇ ਕੀ ਹੈ ਰਾਕਸ਼ਸ ਜੀ ਇਸ ਤਰੀਂ ਜਿੱਦਾਂ ਕੀਤਾ ਜੀ ਚਲੋ ਠੀਕ ਰਾਕਸ਼ਸ ਰੂਪ ਭਿਆਨਕ ਕੋ ਧਰਕੈ ਮਿਲ ਜੁੱਧ ਕਰਿਓ ਤਬ ਰਾਛਸ ਫਟਾ ਫੇਰ ਸੰਭਾਰ ਦਸੋ ਨਖ ਆਪਣੇ ਕੈ ਕੈ ਤੁਰਾ ਸਿਰ 70 ਕੋ ਕਟਾ ਰੁੰਡ ਗਿਰਿਓ ਜਨ ਪੇਟ ਗਿਰਿਓ ਐਮ ਮੁੰਡ ਪਰਿਓ ਜਨ ਡਾਰਤੇ ਖਟਾ ਇਹ ਸ੍ਰੀ ਬਚਿਤ੍ਰਨਾਟਕੇ ਗ੍ਰੰਥੇ ਕ੍ਰਿਸ਼ਨ ਅਵਤਾਰੇ ਤਿਣਾ ਵਰਤ ਬਧੈ ਸਵਈਆ ਕਾਨ ਬਿਨਾ ਜਨ ਗੋਕਲ ਕੇ ਬਸ ਅੱਜ ਜੋ ਹੋਏ ਇਕੱਤਰ ਟੁੰਡਾਇਓ ਬਸ ਨਹੀਂ ਬੋ ਬੋ ਕਾਨ ਬਿਨਾ ਜਨ ਗੋਲ ਗੋਕਲ ਕੇ ਬਹੁ ਆਜ ਜੋ ਹੋਏ ਕਾਨ ਬਿਨਾ ਜਨ ਗੋਕਲ ਕੇ ਬਹੁ ਆਜ ਜੋ ਹੋਏ ਇਕੱਤਰ ਟੁੰਡਾਇਓ ਦਵਾਦਸ ਕੋਸ ਪੈ ਜਾਏ ਪਰਿਓ ਹੋ ਤੋ ਖੋਜਤ ਖੋਜਤ ਪੈ ਮਿਲ ਪਾਇਓ ਲਾਇ ਲਿਓ ਹੀ ਸੋ ਸਭ ਹੀ ਲਾਇ ਲਿਓ ਹੀ ਸੋ ਸਭ ਹੀ ਤਬ ਹੀ ਮਿਲਕੇ ਓਨ ਮੰਗਲ ਗਾਇਓ ਤਾ ਛੱਬ ਕੋ ਜਸ ਉੱਚ ਮਹਾ ਕਬ ਨੈ ਮੁਖ ਤੇ ਐਮ ਭਾਖ ਸੁਨਾਇਓ ਦੇਤ ਕੋ ਰੂਪ ਭਿਆਨਕ ਦੇਖਕੇ ਗੋਪ ਸਭਾ ਮਨ ਮੈਂ ਡਰ ਕੀਆ ਮਾਨਸ ਕੀ ਕਹ ਹੈ ਗੰਤੀ ਸੁਰ ਸੁਰ ਰਾਜ ਹੈ ਕੋਖ ਪੇਖ 파ਟ ਤਹੀਆ ਐਸੋ ਮਹਾ ਵਿਕਰਾਲ ਸਰੂਪ ਤੇ ਸਹਰਨੇ ਚਨ ਮੈਂ ਹੰ ਲੀਆ ਆਏ ਸੁਨਿਓ ਆਪਣੇ ਗ੍ਰਹਿ ਮੈਂ ਦੇਹ ਕੋ ਬਿਰਤਾਂ ਸਬਹਿ ਕਹਿ ਦਿਆ ਸਵਈਆ ਨਾ ਜੀ ਬਰਾਬਰ ਹੈ ਜੁੜਾ ਇਹ ਹੀ ਹੈਗਾ ਤਾਂ ਸਹੀ ਆਏ ਸੁਨਿਓ ਆਪਣੇ ਗ੍ਰਹਿ ਮੈਂ ਦੇਹ ਕੋ ਬਿਰਤਾਂ ਦਿਆ ਸਵਈਆ ਦੇ ਬਹ ਵਿਪਨ ਕੋ ਤਬ ਦਾ ਖੇਲ ਤਹ ਸੁਤ ਸੋਫਨ ਮਾਈ ਅੰਗੁਲ ਕੈ ਮੁਖ ਮਾਸਾ ਹੋਇਤ ਅੰਗਲ ਕੈ ਮੁਖ ਸੋਮ ਹੈ ਹੇਤ ਹੀ ਅੰਗਲ ਕੈ ਮੁਖ ਸਮ ਹੈ ਹੇਤ ਹੀ ਲੇਤ ਭਲੇ ਹਰਦੀ ਮੁਸਕਾਈ ਆਨੰਦ ਭਾ ਹੁੰਦਾ ਬੁੱਲਾਂ ਦੇ ਉੱਤੇ ਉਂਗਲੀਆਂ ਰੱਖ ਕੇ ਹਸਾਉਂਦੀਆਂ ਨੇ ਐ ਜਸਦਾ ਹਲੋ ਪ੍ਰੇਮ ਕਰਦੀ ਐ ਹਸਾਉਂਦੀ ਐ ਕ੍ਰਿਸ਼ਨ ਨੇ ਆਨੰਦ ਹੋਤ ਮਹਾ ਜਸਦਾ ਮਨ ਔਰ ਕਹਾ ਕਹੋ ਤੋਹੇ ਵਡਾਈ ਤਾ ਛਬ ਕੀ ਉਪਮਾ ਅਤ ਪੈ ਗਬ ਕੇ ਮਨ ਮਹਿ ਤਨ ਤੇ ਅਤ ਭਾਈ